Punjab ਤੋਂ ਇੱਕ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਜੀ ਹਾਂ, Punjab ਦੇ ਵਿੱਚ ਬੰਬ ਬਲਾਸਟ ਦੀ ਖਬਰ ਆ ਰਹੀ ਹੈ। ਪੁਲਿਸ ਨੂੰ ਦਸ ਹੋਰ ਵੀ ਦੇਸੀ ਬੰਬ ਮਿਲੇ ਨੇ। ਸੋ ਮਾਮਲਾ ਹੈ ਜਿਹੜਾ ਜਲਾਲਾਬਾਦ ਦੇ ਥਾਣਾ ਵੈਰੋ ਦੇ ਅਧੀਨ ਹੀ ਆਉਂਦੇ ਪਿੰਡ ਬਾਮਨੀਵਾਲਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਉਸ ਵੇਲੇ ਸਨਸਨੀ ਫੈਲ ਗਈ ਜਦ ਇੱਕ ਗਲੀ ਦੇ ਵਿੱਚ ਗੰਦ ਚੁਗਣ ਵਾਲੇ ਵਿਅਕਤੀ ਦੇ ਨਾਲ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਕ ਇੱਕ ਵਿਅਕਤੀ ਦੇ ਵੱਲੋਂ ਪਿੰਡ ਦੀ ਰੂੜੀ ਤੋਂ ਗੰਦ ਚੁਗਦੇ ਸਮੇਂ ਇੱਕ ਸ਼ਖਸ ਦੇ ਹੱਥ ਵਿੱਚ ਫੜਿਆ ਹੋਇਆ ਡੰਡਾ ਜਦ ਆਟੇ ਵਾਲੀ ਥੈਲੀ ਤੇ ਲੱਗਿਆ, ਇੱਕਦਮ ਧਮਾਕਾ ਹੋ ਗਿਆ। ਇਹ ਧਮਾਕਾ ਇੰਨਾ ਜ਼ਬਰਦਸਤ ਸੀ, ਕੂੜਾ ਚੁਗਣ ਵਾਲੇ ਸ਼ਖਸ ਦੇ ਲੱਤਾਂ ਤੇ ਵੱਡੀ ਗਿਣਤੀ 'ਚ ਛਰਰੇ ਵੱਜ ਗਏ ਅਤੇ ਉਹ ਬੇਹੋਸ਼ ਹੋ ਗਿਆ। ਇਸ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ, ਇੱਕ ਬਲਵੀਰ ਸਿੰਘ ਨਾਮ ਦਾ ਵਿਅਕਤੀ ਹੈ, ਮਿਸਤਰੀ ਦਾ ਕੰਮ ਕਰਦਾ ਹੈ, ਸ਼ਰਾਬ ਪੀਣ ਦਾ ਆਦੀ ਹੈ। ਉਸ ਦੇ ਵੱਲੋਂ ਆਟੇ ਦੇ ਨਾਲ ਦੇਸੀ ਬੰਬ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੀ ਗਿਣਤੀ ਦਸ ਸੀ ਅਤੇ ਕੂੜਾ ਚੁਗਣ ਵਾਲੇ ਵਿਅਕਤੀ ਹੈ ਜਿਹੜਾ ਜਦ ਬਲਵੀਰ ਸਿੰਘ ਦੇ ਘਰ ਦੇ ਬਾਹਰ ਪਹੁੰਚਦਾ ਹੈ, ਕੂੜੇ ਦੇ ਵਿੱਚ ਅਚਾਨਕ ਧਮਾਕਾ ਹੋ ਜਾਂਦਾ ਹੈ, ਜਿਸ ਨਾਲ ਉਹ ਜ਼ਖਮੀ ਹੋ ਜਾਂਦਾ ਹੈ। ਸੋ ਮੌਕੇ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਆਟੇ ਦਾ ਭਰਿਆ ਹੋਇਆ ਗੱਟਾ ਬਰਾਮਦ ਕੀਤਾ ਗਿਆ ਹੈ, ਜਿਹਦੇ ਵਿੱਚੋਂ ਨੌਂ ਦੇ ਕਰੀਬ ਦੇਸੀ ਬੰਬ ਮਿਲੇ ਨੇ। ਸੋ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇਸ ਤੋਂ ਬਾਅਦ ਇਹ ਸਹਿਮ ਦਾ ਮਾਹੌਲ ਬਣ ਗਿਆ। ਇਹਨਾਂ ਬੰਬਾਂ ਨੂੰ ਪਿੰਡ ਵਿੱਚ ਹੀ ਛੁੱਟੀ ਤੇ ਆਏ ਇੱਕ ਫੌਜੀ ਵੱਲੋਂ ਬੜੀ ਹੀ ਬਹਾਦਰੀ ਨਾਲ ਪਿੰਡ ਦੇ ਬਾਹਰ ਸੇਮ ਨਾਲੇ ਦੇ ਵਿੱਚ ਜਾ ਕੇ ਨਸ਼ਟ ਕੀਤਾ ਗਿਆ। Bureau report, Ludhiana live.